ਆਹ ਦੇਖੋ ਸੱਪ ਗੱਡਾ, cobra ਆ cobra.
ਹੈ
ਹਾਂਜੀ, ਫੜ ਲਿਆ।
ਉਹ ਬੋਲੋ ਨਾ, ਇਹਨੇ ਹਿੱਲ ਜਾਣਾ, ਡੰਡਾ ਲਿਆਓ ਕੋਈ।
ਮੇਰੇ ਮੇਰੇ ਪੈਰ ਦੇ ਨਾਲ ਲੱਗਾ, ਮੈਂ ਕਿਹਾ ਇਹ ਪਤਾ ਨਹੀਂ ਕੀ ਚੀਜ਼ ਆ।
ਉਹ ਨਹੀਂ, ਉਹ ਉਹ ਟੋਨੀ ਗਿਆ, ਟੋਨੀ ਡੰਡਾ ਲਿਆਈ।
ਆਹ ਦੇ, ਮੈਂ ਤਾਂ ਬਾਹਰੋਂ ਕਰਨ ਨਿਕਲਿਆ ਬਾਹਰ ਨੂੰ।
ਟੋਨੀ ਲਿਆਈ ਡੰਡੇ ਉਹ।
ਉਹ ਲੱਗਾ ਰਿਹਾ।
ਆਹ ਲੈ ਵੀ ਤੁਹਾਡੇ ਨਿਕਲਿਆ cobra ਸੱਪ ਅੱਜ ਵੀ।
ਉਹ ਤੂੰ ਹੁਣੇ ਕਾਹਨੂੰ ਉਹਨਾਂ ਨੂੰ ਰਾਤ ਨੂੰ ਡਰਾਉਣਾ।
ਮੈਂ ਤਾਂ ਵਾਸ਼ਰੂਮ ਕਰਨ ਨਿਕਲਿਆ ਸੀ ਬਾਹਰ ਨੂੰ।
ਉਹ ਮੈਂ ਕਿਹਾ ਚਾਚਾ ਕਹਿੰਦਾ ਸੀਗਾ ਵੀ ਅਮਨੇ ਕੋਲੋਂ ਪੈਸੇ ਲੈ ਆਏ, ਮੈਂ ਕਿਹਾ
ਆਹ ਦੇ ਕੋਲੀ ਰੱਖੀ ਉੱਪਰ, ਹੱਥ ਧੋਣ ਲੱਗਾ ਸੀ, ਪੈਰ ਦੇ ਨਾਲ ਲੱਗਾ, ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਆ।
ਪੈਰ ਨਾ ਲੱਗਾ।
ਹੋਰ ਕੀ।
ਮਿੱਤਰਾ ਤੈਨੂੰ ਬਚਾਅ ਹੋ ਗਿਆ ਤੇਰਾ।
ਉਹਦੇ ਮੂੰਹ ਕਿੱਡਾ ਅੜਦਾ।
ਉਹਦੇ ਬੰਦ ਤੇਰੇ
ਦੇਖੀ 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 ਦੇਖੀ, ਜਾਂਦਾ ਕੰਮ ਜਾਂਦਾ ਘੁਲਦਾ ਆ।
ਉਹ ਜਾ ਉਹ ਤੇਰੇ ਇੰਨਾ ਮੋਟਾ ਓਏ।
ਥੱਲੇ ਰੱਖ, ਥੱਲੇ ਰੱਖ, ਥੱਲੇ।
ਡੰਡਾ ਦੇ ਭਾਜੀ, ਹਾਂ ਡੰਡਾ ਦੇ।
ਆ ਡਸਟਬਿਨ ਚੱਕਾ ਇੱਧਰ ਓਏ।
ਉਹ ਦੂਜੀ ਲਿਆ, ਕਹਿੰਨੀ ਹੈਗੀ, ਉਹ ਕਹਿੰਨੀ ਹੈਗੀ, ਕਹਿੰਨੀ।
ਲਿਆ ਇਹਨੂੰ।
ਆ ਦੇ ਅੱਛੀ ਪਾ ਛੱਡ ਮੇਰੇ ਕੋਲ।
ਕੈਨੀ ਨਹੀਂ ਹੈਗੀ, ਹੱਥੋਂ ਫੜ ਕੇ ਪਾਓ। ਚੱਕ ਤਾਂ
ਆ ਦਰਵਾਜ਼ਾ ਲਾ ਦੇ ਮਾੜਾ ਜਿਹਾ।
ਇਹ ਚ ਯਾਰ ਕਿੱਦਾਂ ਪਾਣਾ ਆ
ਸੋਨੇ, ਹੱਥ ਪਿੱਛੇ ਰੱਖੀ।
ਉਹ ਦਰਵਾਜ਼ਾ ਲਪੇਟ ਦੇ ਮਾੜਾ ਜਿਹਾ।
ਰਵੀ? ਇਹ ਚ ਕਿੱਦਾਂ ਪਾਣਾ ਯਾਰ ਰਵੀ?
ਇਹਨੂੰ ਛੱਡੋ ਨਾ।
ਇਹ ਚ ਨਹੀਂ ਪੈਣਾ।
ਇਹ ਚੱਕ
ਉਹ ਆਹ ਤਾਂ ਡੰਡਾ ਚੱਕ ਯਾਰ, ਆਹ ਕਾਹਦੇ ਰੱਖ ਲਿਆ ਡੰਡਾ? ਟੋਨੀ ਡੰਡਾ ਚੱਕ।
ਆ ਉੱਤੇ ਪੈਣਾ ਰਾਤ
ਰਵੀ ਥੈਲਾ ਲਿਆ ਯਾਰ, ਇਹਨੂੰ ਕਹਿ।
ਮਿੱਤਰਾਂ,
ਆ ਦੂਜਾ ਕਰ, ਪਿੱਛੇ ਕਰ ਹੱਥ ਪਿੱਛੇ।
ਸ਼ਿਕਾਰੀ ਆ ਗਿਆ।
ਇਹਦਾ ਢੱਕਣ ਛੱਡ, ਹੁਣ ਢੱਕਣ ਛੱਡ।
ਲਾਲੀ ਹੁਣੀ ਪੂਛ ਫੜ ਕੇ ਬੈਠੇ ਨੇ ਪਿੱਛੇ।
ਨਹੀਂ ਹੈ ਜੀ cobra.
ਆ ਬਾਹਰ ਨਹੀਂ ਨਿਕਲਦਾ ਭਾਜੀ ਕੋਈ।
ਤੇ ਸਾਲਾ ਕੋਬਰੇ ਨਾਲ ਵੀ
ਇੱਥੇ ਫੜ ਲੈ ਇਹਨੂੰ।
ਉਹ ਕੈਨੀ ਕੈਨੀ ਤੋਂ ਨਹੀਂ ਤੇਰੇ ਕੋਲ ਆਣੀ।
ਤਕੜਾ ਹੀ ਆ ਮੈਂ ਜੋ ਸੱਪ। ਉਹ ਉਹਦੇ ਕਿੱਥੇ ਬੈਠਾ
ਇੱਥੇ ਰਹਿੰਦਾ ਇਹ ਰਾਤ ਇਹ ਵੜਦਾ ਹੀ ਇੱਥੇ ਆ ਰਾਤ ਨੂੰ।
ਹੁਣ ਦੇ ਡੰਡਾ।
ਦੇਖ ਕਿੱਥੇ ਬੈਠਾ ਵਾ।
ਬੜਾ ਇਹ ਕੰਮ ਕੀਤਾ ਯਾਰ,
ਓਏ
ਉਹ ਦੇ
ਲੱਤ ਨਹੀਂ ਚੱਕਣੀ ਉਹ ਜਾ ਗਿੱਲਿਆ ਹੋਣਾ ਉਹ ਪਾਣੀ
ਦਾਣਿਆ ਫੜੀ ਹੁਣ ਬਣਾਈ।
ਤੂੰ ਭਰਾਵਾ, ਤੂੰ ਨਹੀਂ ਤੂੰ ਨਹੀਂ ਭਰਾਵਾ, ਤੂੰ ਨਹੀਂ ਨਹੀਂ ਮੈਨੂੰ ਭਰਾਵਾ।
ਆ ਲੈ ਫੜੀ। ਉਹ ਭੈਣ ਦੀ, ਉਹ ਤੇਰੀ,
ਉਹ ਬਾਬੂ ਜੀ ਆ ਦੇਖੋ ਇੱਧਰ।
ਕਾਫੀ ਭਾਰਾ ਹੈ ਇਹ ਤਾਂ।
ਬਸ ਉਹ ਤੇਰੀ ਗਾਡੇ ਦੀ ਦੇਖਿਆ
ਭਾਜੀ ਗੋਰਾ ਦੇ ਧਿਆਨ
ਹੋਰ ਤੈਨੂੰ ਇਸੇ ਕਰਕੇ ਤਾਂ ਕਹਿੰਦੇ ਤੂੰ ਕੋਲ ਲਾਲ ਜਾਂਦਾ
ਦੇਖੀ, ਧਿਆਨ ਨਾਲ ਲਾ ਲਈ।
ਦੇਖੀ ਭੈਣ ਦੀ, ਬਹੁਤ ਭਾਰਾ ਯਾਰ।
ਭਾਜੀ ਗੋਰਾ ਲੈ ਲਾ ਯਾਰ।
ਇਹ ਹੋਰ ਟੁੱਟ ਜਾਣਾ ਗੱਭਿਓ ਫਿਰ।
ਆ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇੱਥੋਂ ਨੱਪੀ ਮੂੰਹ ਨਾ।
ਉਹ ਚੱਕ ਲੋ ਡੰਡੇ ਤੁਸੀਂ, ਫੇਰ ਸਾਰੇ ਨੱਪਣ ਲੱਗ ਪਏ ਯਾਰ। ਸਾਰੇ ਨਾ ਨੱਪੋ ਫਿਰ, ਇਹ ਤਾਂ ਛੁੱਟ ਜਾਂਦਾ ਇੱਕ ਦੂਜੇ ਦੇ ਸਹਾਰੇ।
ਰਮਨ ਇੱਥੋਂ ਚੱਕ, ਰਮਨ ਚੱਕ ਇੱਥੋਂ ਡੰਡਾ ਮੋਰ
ਆ ਰਵੀ ਹੋਈ ਨੱਪ ਲਿਆ
ਰਵੀ, ਰਵੀ
ਮੋਰਲੇ ਪਾਸਾ ਡੰਡਾ
ਲਾਲੀ, ਆ ਨੱਪ ਲਈ।
ਮੈਂ ਦੱਬ ਕੇ ਰੱਖਦਾ, ਤੂੰ ਹੱਥ ਆ ਆ ਆ ਛੱਡ ਲੈ ਡੰਡਾ।
ਅੜਦਾ।
ਉਹਨੇ ਹੱਥ ਚੱਕ ਲੈ ਡੰਡਾ।
ਲਾਲੀ ਮਾੜੇ ਜਿਹਾ ਦੱਬਿਆ ਮੈਂ
ਆ ਲੈ ਭਾਜੀ।
ਆਹ ਛੋਟੇ ਡੰਡੇ ਨਾਲ ਰਮਨ ਨੇ ਕਰ ਲੈਣੀ ਪੂਛ
ਦੇਖੀ ਮੂੰਹ ਅੜਦਾ ਪੂਰਾ, ਮੂੰਹ ਦੇ ਕਿੱਡਾ ਅੜਦਾ।
ਆ ਦੇ ਉਹ ਭਾਜੀ ਕਰ ਵਿੱਚ ਨੂੰ ਤੇਰੇ
ਯਾਰ। ਸਾ- ਔਰ ਉਹ
ਉਹ ਤੇਰੀ ਭੈਣ।
ਤੇਰੇ ਓਏ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਕਰਦਾ,
ਇਹ ਨਹੀਂ ਕਿੱਦਾਂ ਵੜਦਾ ਉੱਤੇ।
ਕੁਛ ਨਹੀਂ ਕਰਦਾ ਇਹ, ਕੁਛ ਨਹੀਂ ਕਰਦਾ।
ਹਾਂ
ਪਿੱਛੇ ਆ ਲਾਲੀ, ਹੱਥ ਛੱਡ ਦੇ।
ਭਾਜੀ ਆ ਚੱਕ ਲਓ।
ਲਾ ਲਾ, ਸਾਰੇ ਚੱਕ ਲੈ, ਤੂੰ ਵੀ ਚੱਕ ਲੈ ਰਮਨੇ, ਡੰਡਾ ਚੱਕ ਲੈ ਤੂੰ।
ਲਾਲੀ ਹਾਂ, ਹੌਲੀ ਹੌਲੀ ਛੱਡ।
ਤੂੰ ਡੰਡਾ, ਉਹ ਢੱਕਣ ਫੜੋ, ਢੱਕਣ ਇੱਕ ਜਣਾ ਫੜੋ।
ਭਾਜੀ ਥੱਲੇ ਨੂੰ ਲੰਮਾ ਪਾ ਲੈ ਡੱਬਾ, ਥੱਲੇ ਨੂੰ ਲੰਮਾ ਪਾ।
ਕਰ ਢੱਕਣ ਲਿਆ, ਇੱਕ ਜਣਾ ਢੱਕਣ ਫੜੋ। ਹਾਂ ਚੱਕ ਲੈ
ਚੱਕਣ ਫੜੋ
ਲਿਆ ਫੜਾ ਦੇ।
ਆਉਂ ਦੇ।
ਸੋਨੇ, ਡੰਡਾ ਚੱਕ ਲੈ। ਹਾਂ ਵੀ
ਉਹ ਚੱਕਦਾ ਉਹ ਲਪੇਟਾ ਮਾਰਿਆ ਯਾਰ।
ਕੱਟ ਕੱਟ ਡੰਡਾ ਤੂੰ ਆ।
ਹੌਲੀ ਹੌਲੀ ਢਿੱਲਾ ਜਿਹਾ ਕਰ ਦੇ ਡੰਡਾ।
ਸਹੀ ਹੱਥੇ ਰੱਖੀ, ਹੱਥ ਪਰੇ ਰੱਖੀ ਸੀ ਮਾੜਾ ਜਿਹਾ।
ਹੁਣ ਦੇਖੋ ਥੱਲੇ ਲੱਗਾ ਰੱਬ ਜੀ।
ਬਸ ਕਾਹਲੀ ਨਾ ਕਰੋ, ਕਾਹਲੀ ਨਾ ਕਰੋ, ਗਿਆ ਗਿਆ।
ਹੌਲੀ ਨਹੀਂ ਹੌਲੀ।
ਪਿੱਛੇ ਨੂੰ ਜਾ ਡੰਡਾ।
ਫੜ ਕੇ ਰੱਖ, ਅਮਲੇ ਢੱਕਣ ਦੱਬੀ।
ਲਾਲੀ ਹੱਥੋਂ ਚੱਕ।
ਚੱਲ।
ਚੱਕ ਹੱਥੋਂ।
ਇਹ ਚੱਲ। ਹਾਂ ਤੂੰ ਇਹ
ਪਹਿਲੇ ਯਾਰ ਕਰ ਲੈਂਦੇ ਸਿੱਧੀ। ਬਾਲ ਮਾਰ ਲੈਟ ਦਾ ਜਗਾਲਾ।
ਆ ਲਾਈਟ ਤਾਂ ਜਗਾ, ਲਾਈਟ ਕਿੰਨੇ ਬੰਦ ਕਰਤੀ?
ਉਹ ਲੈਟ ਜਗਾਈ।
ਲਾਈਟ ਜਗਾਈ। ਉਹ ਬਾ- ਪਿੱਛ ਬਾਕੀ ਦਾ ਪਿੱਛੇ ਨੂੰ ਹਟੋ।
ਪਿੱਛੇ ਹੋ ਜਾਓ ਪਿੱਛੇ। ਲਾਲੀ ਆ ਚੱਕ ਕੇ ਮਾੜੇ ਸਿੱਧਾ ਕਰ।
ਮੈਨੂੰ ਦੀ- ਦੀਂਦਾ ਨਹੀਂ ਮੈਨੂੰ, ਰੁਕ ਜਾ।
ਵਿੱਚੇ ਹੀ ਆ ਭਾਜੀ।
ਪੂਸ ਕਰ ਰਹੇ ਨਹੀਂ ਪਹਿਲਾਂ ਪਰੇ ਨੂੰ ਆ ਛੋਟੇ ਡੰਡੇ ਨਾਲ ਕਰ ਰਵ ਨੇ।
ਤੂੰ ਆ ਆ ਪੂਜਾ ਕਰ।
ਹਾਂ ਛੱਡ ਦੇ ਰਵ ਨੇ ਡੰਡਾ, ਛੋਟੇ ਨਾ ਕਰ, ਛੋਟੇ ਨਾ ਕਰ।
ਕੋਈ ਨੀ ਕੋਈ ਨੀ, ਕਰਦਾ ਕਰਦਾ ਆਪੇ ਕਰ ਲੈਣੀ ਪੂਛ।
ਪੁੱਤ ਕਰੀ ਪਿੱਛੇ ਨੂੰ।
ਕਰ ਲਈ, ਕਰ ਲਈ, ਕਰ ਲਈ, ਕਰ ਲਈ।
ਭਾਜੀ ਮੂੰਹ ਬਾਹਰ ਕੱਢਦਾ ਮੇਰੇ ਖਿਆਲ ਨਾਲ।
ਰਵੀ ਤੂੰ ਮੂੰਹ ਬਾਹਰ ਨੂੰ ਮਾਰ ਰਵੀ। ਆ ਤੇਰੇ ਵੱਲ ਦੀ ਸਾਈਡ।
ਚੱਲ। ਉਹ ਹੱਥ
ਬਾਹਰ ਆ ਗਿਆ ਮੂੰਹ ਉਹਦਾ।
ਮੂੰਹ ਆ ਗਿਆ ਬਾਹਰ।
ਉਹ ਕੋ ਤੁਸੀਂ ਕਾਹਨੂੰ ਭੈਣ ਐਵੇਂ ਰੋਲੀ ਪਈ,
ਭਾਜੀ ਮੂੰਹ ਬਾਹਰ ਕੱਢਦਾ।
ਐਵੇਂ ਰੌਲਾ ਪਾਇਆ।
ਬਾਹਰ ਆਇਆ ਵਾ, ਸਾਨੂੰ ਨਹੀਂ
ਚੁੱਪ ਚੁੱਪ।
ਚੀਚੀ ਬਚਾ ਕੇ ਰੱਖੀ।
ਪਤਾ।
ਚੀਜੀ ਭਾਜੀ ਬਚਾ ਕੇ ਰੱਖੀ ਰਵੀ ਅੱਜ।
ਹਾਂ ਚੱਕ ਲਾ।
ਉਹਦਾ ਬਾਹਰ ਨੂੰ ਆਇਆ ਮੂੰਹ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਬਾਹਰ ਨੂੰ ਆਇਆ ਵਾ।
ਲਾਲੀ ਚੱਕ। ਹੌਲੀ ਹੌਲੀ ਚੱਕ ਤੂੰ।
ਰਵੀ ਇੱਧਰ ਰਵੀ ਡ- ਡ- ਆਹ ਡੱਬਾ ਸਿੱਧਾ ਕਰ ਲਾ ਰਵੀ, ਉਹਨੇ ਡਿੱਗ ਜਾਣਾ। ਡੱਬ- ਡੱਬ- ਡੱਬਾ ਸਿੱਧਾ ਰੁਕ ਲਾ ਮਾੜਾ ਜਿਹਾ, ਹੋਰ ਜਾ ਲੈਣ ਦੇ।
ਨਹੀਂ
ਤੂੰ ਤੂੰ ਚੱਕ ਸੋਨੀ ਡੰਡਾ ਚੱਕ। ਇਹ ਰਵੀ ਕਰੀ ਸਿੱਧਾ, ਰਵੀ ਚੱਲ ਸਿੱਧਾ ਕਰ ਲੈ ਟੱਪ ਟੱਕ ਡੱਬਾ ਡੱਬਾ ਸਿੱਧਾ ਕਰ ਲੈ।
ਕਰ ਲਾ ਡੱਬਾ ਹੁਣ ਭਾਜੀ ਸਿੱਧਾ ਹੁਣ ਕਰ ਲੈ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਚੱਕਣ ਚੱਕੋ ਮਾੜਿਆ ਮਾੜੇ ਜਿਹਾ ਚੱਕਣ। ਚਾ
ਚੱਲ
ਜੈ ਮਾਤਾ ਦੀ। ਐ ਜੋ ਖੂਨੇ ਖੂਨ ਹੋ ਲੈ ਜਾ ਲੈ ਜਾ।
ਗੁੱਟ ਵੈਣ ਦੀ ਲਾਈਟ ਇਹਨੂੰ ਮਾੜੀ ਜਿਹੀ ਮੋਰੀ ਕਰ ਦੇ।
ਆ ਰਾਣੀ ਚਾਚੀ ਦੇ ਦੇਣਾ ਬਾਅਦ ਹੋਣੀ।
ਹੌਲੀ ਉਹ ਬ- ਉਹ ਬੋਲੋ ਨਾ ਚੁੱਪ।
ਕੱਢਣ ਲੱਗੇ ਹੋ ਉਹਦਾ ਡੱਬੇ ਚੋਂ। ਉਹ ਇੱਧਰ ਨੂੰ ਲੱਭਾ ਕਰਤਾ ਚਾਚੇ ਨੂੰ।
ਆ ਜਾ ਆ ਜਾ ਆ ਜਾ ਬਾਹਰ।
ਆ ਗਿਆ, ਆ ਗਿਆ।
ਉਹ ਡਰਦਾ ਹੁਣ।
ਡਰਿਆ ਆ।
ਡੰਡਾ ਜਿਹਾ ਲਿਆ ਤਾਂ ਉਹ ਡੰਡਾ ਤੋੜੀ।
ਡਰ ਨੂੰ ਕਿੱਥੇ ਆ?
ਉਹ ਦੇ ਚਾਚਾ ਗਿਆ।
ਆ
ਲਾਲੀ ਹਾਂ ਝਟਕਾ ਮਾਰ ਝਟਕਾ।
ਝਟਕਾ ਮਾਰਦੇ ਜੀ।
ਆ ਕੱਢਣ ਲੱਗੇ ਆ।
ਜੋ ਬਿੰਨਾ ਹੀ ਬਣਿਆ ਆ ਪੂਰਾ।
ਦੋਹਰਾ ਹੋਣਾ, ਦੋਹਰਾ ਹੋ ਗਿਆ।
ਉੱਥੇ ਆਡੀ ਵੇ
ਓਏ ਇੱਥੇ ਉਹ
ਉਹ ਡ- ਉਹ
ਕਿੱਡਾ ਭਾਰਾ। ਉਹ ਚੱਕ ਮਾਰਨ ਤੇ ਪਟੀਨ ਵਾਲੇ ਡੱਬੇ ਚੋਂ ਹੁੰਦੇ ਕਿੱਦਾਂ ਹੱਥਾਂ ਨੇ ਚੱਕਦਾ।
ਕਾਲਿਆ ਨਾਗਾ ਵੇ ਨਾਗਾ ਵੇ।
ਆ ਧਰਤੀ ਓਏ।
ਆ ਗਿਆ ਸੱਪ ਉੱਥੇ, ਆਇਆ ਸੱਪ ਹੁਣ ਉੱਥੇ।
ਓਏ ਹੌਲੀ ਸਾਲਿਓ, ਤੁਹਾਨੂੰ ਕਹੀ ਜਾਣਾ ਇੱਧਰ ਘਰ ਵਾ।
ਕਹਿੰਦਾ ਆ ਧਰਤੀ ਤੇ ਮੇਲ ਖਾ ਲਿਆ ਨਾਗਾ ਵੀ।
ਕਾਲਿਆ ਨਾਗਾ ਵੇ, ਨਾਗਾ ਵੇ, ਧਰਤੀ ਤੇ ਖੇਡ ਕਾਲਿਆ।
ਨਕਾਵੇ ਆ ਬਰਮੀ ਤੇ ਖੇਲ।
ਆ ਸਪੇਰਾ ਲਿਆਂਦੇ।
ਨਕਾਵੇ ਆ ਲਾਲੀ ਨਾਲ ਖੇਲ।
ਰਵੀ ਪੂਛ ਤੇ ਨਾ ਹੱਥ ਲਾਈ।
ਐਵੇਂ।
ਕਾਲਿਆ ਨਾਗਾ ਵੇ, ਨਾ ਮਾਰਿਓ ਹੁਣ ਜਾ
ਗਾਵੇ ਆ ਲਾਲੀ ਨਾਲ ਖੇਲ।
ਓਏ
ਜਾਲਣ ਦੇ ਰਵੀ, ਜਾਲਣ ਦੇ।
ਸੋਨਾ ਵਾਲਾ ਕੀ ਕਰੀ ਜਾਂਦਾ?
ਸਾਲਿਓ, ਤੁਸੀਂ ਹਟਦੇ ਹੈ ਨਹੀਂ, ਕੋਲ ਘਰ ਵਾ, ਉਹ ਨਹੀਂ ਸਾਲਿਓ ਰੌਲਾ ਪਾਣਾ ਹੈ ਇੱਥੇ ਇੱਥੇ ਛੱਡ ਕੇ।
ਓਕੇ। ਨਹੀਂ ਇਹ ਤਾਂ ਨਾ ਮਾਰ ਹੁਣ।
ਰਵੀ ਰਹਿਣ ਦੇ, ਬਾਹਰ ਡੱਬਾ ਚੱਕ ਲਓ।
ਉਹ ਨਾ ਮਾਰੋ, ਨਾ ਮਾਰੋ ਯਾਰ, ਉਹ ਮਾਰ ਚੱਲ ਜਾਣਾ ਉਹਨੇ ਭਾਜੀ, ਚੱਲ ਜਾਣਾ।
ਨਾ ਕਰ ਰਮਨੇ ਕੀਆਂ ਪਾਥੀਆਂ ਚ ਨਾ ਵੜੋ ਯਾਰ। ਜਾਂਦੇ ਜਾਂਦੇ ਉਹਨੂੰ ਜਾਣ ਤਾਂ ਦਿਓ।
ਚੱਲ ਜਾਣਾ ਉਹਨੇ, ਚੱਲ ਜਾਣਾ ਉਹਨੇ, ਇੱਥੇ ਬੈਠਾ ਰਹਿਣਾ ਯਾਰ।
ਪਾਥੀਆਂ ਕਿਹਨਾਂ ਦੀਆਂ ਯਾਰ?
ਚਲੋ ਆਇਓ ਯਾਰ ਬਾਹਰ।
ਉਹ ਲਾਲੀ ਲਿਫਾਫੇ ਚ ਪਾ ਦੇ ਹੁਣ।
ਰੱਬ ਅੜਦਾ ਹੀ ਨਹੀਂ ਪਾਤੀਆਂ ਮਾਰਨ ਤੋਂ।
ਓਏ ਕਿਹਨਾਂ ਦੀਆਂ ਇਹ ਪਾਥੀਆਂ?